ਤੇ ਤੁਹਾਡਾ।
ਕਿਣਮਿਣ ਹੋ ਰਹੀ ਆ ਤੇ ਕਿਣਮਿਣ ਦੇ ਵਿੱਚ ਵੀ ਜਿਹੜੀ ਪੰਜਾਬ ਪੁਲਿਸ ਦੇ ਜਵਾਨ ਆ, ਉਹ ਆਪਣੀ ਇਹ ਡਿਊਟੀ ਜਿਹੜੀ ਵੀਆਈਪੀ ਡਿਊਟੀ ਤੇ ਖੜੇ ਆ, ਇਹ ਪੂਰੀ ਡਿਊਟੀ ਨਿਭਾ ਰਹੇ ਆ, ਕਿਣਮਿਣ ਦੇ ਵਿੱਚ ਖੜੇ ਆ। ਸ਼ੂਗਰ ਮਿੱਲ ਦੇ ਵਿੱਚ ਹੈਲੀਕਾਪਟਰ ਨੇ ਉਤਰਨਾ ਭਗਵੰਤ ਮਾਨ ਦੇ ਨੇ ਤੇ ਉੱਥੋਂ ਉਹ ਸੜਕੀ ਰਸਤੇ ਦੇ ਰਾਹੀਂ ਉਹਨਾਂ ਨੇ ਬਾਬਾ ਫਰੀਦ ਜਾਣਾ ਤੇ ਉਸ ਤੋਂ ਬਾਅਦ ਇਸ ਸੜਕ ਰਾਹੀਂ ਉਹਨਾਂ ਨੇ ਕੱਲ੍ਹ ਨੂੰ ਪੰਦਰਾਂ ਅਗਸਤ ਦਾ ਜਿਹੜਾ ਵੱਡਾ ਸਮਾਗਮ ਆ ਪੂਰਾ ਸੂਬਾ ਪੱਧਰ ਦਾ, ਉੱਥੇ ਜਾਣਾ। ਕੰਮਿਆਣਾ ਗੇਟ ਦੇ ਨਜ਼ਦੀਕ ਪਹੁੰਚੇ ਆ ਤੇ ਜਿਹੜਾ ਇੱਥੋਂ ਇਹ ਬਾਬਾ ਫਰੀਦ ਵਾਲੇ ਏਰੀਏ ਨੂੰ ਸੜਕ ਜਾਂਦੀ ਆ, ਇਹ ਬੰਦ ਕਰ ਦਿੱਤੀ ਆ। ਜਿਹੜਾ ਗੱਡੀਆਂ ਦਾ ਦਾਖਲਾ ਉਹ ਪੂਰੀ ਤਰ੍ਹਾਂ ਤੋਂ ਬੰਦ ਕਰ ਦਿੱਤਾ ਗਿਆ ਹੈ। ਅੱਜ ਵੀਰਵਾਰ ਕਰਕੇ ਕੁਝ ਰਸ਼ ਜ਼ਿਆਦਾ ਹੈ ਤੇ ਦਾਖਲਾ ਇੱਥੋਂ ਪੂਰੇ ਤਰ੍ਹਾਂ ਸਕੂਟਰਾਂ ਦਾ ਵੀ ਬੰਦ ਕੀਤਾ ਹੋਇਆ ਹੈ। ਸਿਰਫ ਪੈਦਲ ਤੁਸੀਂ ਚੱਲ ਕੇ ਜਾ ਸਕਦੇ ਆ। ਸਾਰਾ ਟ੍ਰੈਫਿਕ ਆ ਜਿਹੜਾ ਇੱਧਰਲੇ ਪਾਸੇ ਨੂੰ ਜਾਣ ਵਾਲਾ ਜਾਂ ਬਾਬਾ ਫਰੀਦ ਨੂੰ ਜਾਣ ਵਾਲਾ, ਉਹ ਸਾਰਾ ਇੱਥੇ ਰੋਕਿਆ ਹੋਇਆ ਹੈ, ਅੰਦਰ ਕਿਸੇ ਨੂੰ ਜਾਣ ਦਿੱਤਾ ਜਾ ਰਿਹਾ ਹੁਣੇ ਤੋਂ ਹੀ। ਹਾਲਾਂਕਿ ਭਗਵੰਤ ਮਾਨ ਨੇ ਦੱਸਿਆ ਜਾ ਰਿਹਾ ਕਿ ਸ਼ਾਮ ਦੇ ਕਰੀਬ ਇੱਥੋਂ ਆਉਣਾ। ਇਹ ਗੱਡੀ ਆ ਸਪੈਸ਼ਲ ਮੰਗਾਈ ਆ, ਅਗਰ ਕੋਈ ਗੱਡੀ ਵਿਚਾਲੇ ਪਾਰਕ ਕਰਕੇ ਚਲਾ ਜਾਊਗਾ, ਨਹੀਂ ਮੰਗਾਊਗਾ, ਤੇ ਫਿਰ ਇਸ ਨਾਲ ਚੱਕ ਕੇ ਗੱਡੀ ਨੂੰ ਪਾਸੇ ਕੀਤਾ ਜਾਊਗਾ। ਯਾਨੀ ਸਾਰੇ ਪ੍ਰਬੰਧ ਆ ਜਿਹੜੇ ਉਹ ਕੀਤੇ ਹੋਏ ਆ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ Faridkot ਆ ਰਹੇ ਨੇ, ਰਾਜ ਪੱਧਰਾ ਸਮਾਗਮ ਆ ਤੇ ਅੱਜ ਸ਼ਾਮ ਨੂੰ ਉਹਨਾਂ ਨੇ ਇੱਥੇ ਆ ਜਾਣਾ। ਪੰਦਰਾਂ ਅਗਸਤ ਦਾ ਝੰਡਾ ਕੱਲ੍ਹ ਨੂੰ ਲਹਿਰਾਉਣਾ ਤੇ ਅੱਜ ਸ਼ਾਮ ਨੂੰ ਉਹਨਾਂ ਨੇ ਪਹਿਲਾਂ ਬਾਬਾ ਫਰੀਦ ਜੀ ਦੇ ਮੱਥਾ ਟੇਕਣਾ, ਆ ਜਾਣਾ। ਤੇ ਕਿਹੜੇ ਕਿਹੜੇ ਪੁਆਇੰਟ ਸੀਲ ਕੀਤੇ ਗਏ ਆ, ਜਿਹੜੀਆਂ ਸੜਕਾਂ ਰੋਕ ਦਿੱਤੀਆਂ ਜਾਣੀਆਂ ਉਹਨਾਂ ਦੇ ਆਉਣ ਤੋਂ, ਤੁਹਾਨੂੰ ਦਿਖਾਉਣ ਲੱਗੇ ਆ। ਕੰਮਿਆਣਾ ਗੇਟ ਦੇ ਨਜ਼ਦੀਕ ਪਹੁੰਚੇ ਆ ਤੇ ਜਿਹੜਾ ਇੱਥੋਂ ਇਹ ਬਾਬਾ ਫਰੀਦ ਵਾਲੇ ਏਰੀਏ ਨੂੰ ਸੜਕ ਜਾਂਦੀ ਆ, ਇਹ ਬੰਦ ਕਰ ਦਿੱਤੀ ਆ। ਜਿਹੜਾ ਗੱਡੀਆਂ ਦਾ ਦਾਖਲਾ ਉਹ ਪੂਰੀ ਤਰ੍ਹਾਂ ਤੋਂ ਬੰਦ ਕਰ ਦਿੱਤਾ ਗਿਆ ਹੈ। ਅੱਜ ਵੀਰਵਾਰ ਕਰਕੇ ਕੁਝ ਰਸ਼ ਜ਼ਿਆਦਾ ਹੈ ਤੇ ਦਾਖਲਾ ਇੱਥੋਂ ਪੂਰੇ ਤਰ੍ਹਾਂ ਸਕੂਟਰਾਂ ਦਾ ਵੀ ਬੰਦ ਕੀਤਾ ਹੋਇਆ ਹੈ। ਸਿਰਫ ਪੈਦਲ ਤੁਸੀਂ ਚੱਲ ਕੇ ਜਾ ਸਕਦੇ ਆ। ਸਾਰਾ ਟ੍ਰੈਫਿਕ ਆ ਜਿਹੜਾ ਇੱਧਰਲੇ ਪਾਸੇ ਨੂੰ ਜਾਣ ਵਾਲਾ ਜਾਂ ਬਾਬਾ ਫਰੀਦ ਨੂੰ ਜਾਣ ਵਾਲਾ, ਉਹ ਸਾਰਾ ਇੱਥੇ ਰੋਕਿਆ ਹੋਇਆ ਹੈ, ਅੰਦਰ ਕਿਸੇ ਨੂੰ ਜਾਣ ਦਿੱਤਾ ਜਾ ਰਿਹਾ ਹੁਣੇ ਤੋਂ ਹੀ। ਹਾਲਾਂਕਿ ਭਗਵੰਤ ਮਾਨ ਨੇ ਦੱਸਿਆ ਜਾ ਰਿਹਾ ਕਿ ਸ਼ਾਮ ਦੇ ਕਰੀਬ ਇੱਥੋਂ ਆਉਣਾ, ਪਰ ਹੁਣੇ ਤੋਂ ਹੀ ਟ੍ਰੈਫਿਕ ਆ ਜਿਹੜਾ ਇੱਥੇ ਜਾਮ ਹੋਣਾ ਸ਼ੁਰੂ ਹੋ ਗਿਆ ਹੈ। ਉਦੋਂ ਤੱਕ ਇਹ ਸਾਰਾ ਏਰੀਆ ਖਾਲੀ ਕਰਵਾ ਦਿੱਤਾ ਜਾਊਗਾ। ਕੰਮਿਆਣੇ ਗੇਟ ਤੋਂ ਵੀ ਜਿਹੜੀ ਐਂਟਰੀ ਆ, ਸ਼ਹਿਰ ਦੇ ਐਂਟਰ ਆਪਾਂ ਕਰਦੇ ਆ ਬਾਬਾ ਫਰੀਦ ਵਾਲੇ ਪਾਸੇ ਨੂੰ ਜਦੋਂ ਜਾਂਦੇ ਆ, ਤੇ ਇਹ ਵੀ ਸਾਰੀ ਪੂਰੀ ਤਰ੍ਹਾਂ ਬੰਦ ਆ। ਇੱਥੋਂ ਵੀ ਕੋਈ ਵੀ ਅੰਦਰ ਸਕੂਟਰ, ਮੋਟਰਸਾਈਕਲ ਜਾਂ ਗੱਡੀ ਨਹੀਂ ਜਾ ਸਕਦੀ। ਰਸਤੇ ਲਾ ਕੇ ਪੂਰੀ ਤਰ੍ਹਾਂ ਇਹਨੂੰ ਬੰਦ ਕੀਤਾ ਹੋਇਆ ਹੈ ਤੇ ਸ਼ਾਮ ਨੂੰ ਇਹ ਆਮ ਬੰਦਿਆਂ ਦੇ ਲੰਘਣ ਵਾਸਤੇ, ਆਮ ਸ਼ਰਧਾਲੂਆਂ ਦੇ ਲੰਘਣ ਵਾਸਤੇ ਵੀ ਬੰਦ ਕਰਤਾ ਜਾਣਾ। ਇਹ ਗੱਡੀ ਆ ਸਪੈਸ਼ਲ ਮੰਗਾਈ ਆ, ਅਗਰ ਕੋਈ ਗੱਡੀ ਵਿਚਾਲੇ ਪਾਰਕ ਕਰਕੇ ਚਲਾ ਜਾਊਗਾ, ਨਹੀਂ ਮੰਗਾਊਗਾ, ਤੇ ਫਿਰ ਇਸ ਨਾਲ ਚੱਕ ਕੇ ਗੱਡੀ ਨੂੰ ਪਾਸੇ ਕੀਤਾ ਜਾਊਗਾ। ਯਾਨੀ ਸਾਰੇ ਪ੍ਰਬੰਧ ਆ ਜਿਹੜੇ ਉਹ ਕੀਤੇ ਹੋਏ ਆ ਤੇ ਸ਼ਹਿਰ ਨੂੰ ਉਸ ਵੇਲੇ ਸ਼ਾਮ ਵੇਲੇ ਤੇ ਕੱਲ੍ਹ ਨੂੰ ਕਾਫੀ ਹਿੱਸਿਆਂ ਦੇ ਵਿੱਚ ਸੀਲ ਕਰ ਦਿੱਤਾ ਜਾਊਗਾ ਤਾਂ ਕਿ ਕੋਈ ਉਸ ਏਰੀਏ ਦੇ ਵਿੱਚ ਆ ਜਾ ਨਾ ਸਕੇ। ਸੜਕ ਆ ਇਹ ਇੱਧਰੋਂ ਬੁੱਕੀ ਵਾਲੇ ਚੌਕ ਵਾਲੇ ਪਾਸੇ ਆਉਂਦੀ ਆ ਤੇ ਅੱਗੇ ਇਹ ਬਾਬਾ ਫਰੀਦ ਵਾਲੇ ਗੁਰਦੁਆਰਾ ਸਾਹਿਬ ਨੂੰ ਮੁੜ ਕੇ ਅੱਗੇ ਸਿੱਧੀ ਲੰਘਦੀ ਹੈ, ਟਿੱਲਾ ਬਾਬਾ ਫਰੀਦ ਮੁੜਦੀ ਆ, ਉਸ ਨੂੰ ਵੀ ਪਹਿਲਾਂ ਅੱਗੋਂ ਬੱਗੀਆਣਾ ਜਿਹੜਾ ਹੈਗਾ ਮੁਹੱਲਾ, ਉੱਥੋਂ ਬੰਦ ਕੀਤਾ ਹੋਇਆ ਹੈ ਪੂਰੀ ਤਰ੍ਹਾਂ ਤੇ ਅੱਗੇ ਕਿਸੇ ਨੂੰ ਨਹੀਂ ਜਾਣ ਦਿੱਤਾ ਜਾ ਰਿਹਾ। ਝੰਡਾ ਚੌਂਕ ਆ ਤੇ ਚਾਰੇ ਪਾਸਿਓਂ ਇੱਥੇ ਸੜਕ ਆਉਂਦੀ ਆ। ਇਹ ਬੱਸ ਸਟੈਂਡ ਵਾਲੇ ਪਾਸਿਓਂ ਆਉਂਦੀ ਆ, ਇਹ ਕੋਟਕਪੂਰੇ ਵਾਲੇ ਪਾਸੋਂ ਆ ਜਾਂਦੀ ਆ ਤੇ ਇੱਥੋਂ ਅੰਦਰ ਨੂੰ ਇਹ ਟਿੱਲਾ ਬਾਬਾ ਫਰੀਦ ਵਾਲੇ ਪਾਸੇ ਨੂੰ ਨਿਕਲ ਜਾਂਦੀ ਆ। ਇੱਥੇ ਵੀ ਹੁਣੇ ਤੋਂ ਹੀ ਗੱਡੀਆਂ ਦਾ ਦਾਖਲਾ ਜਿਹੜਾ ਇਹ ਤੁਸੀਂ ਦੇਖ ਸਕਦੇ ਹੋ ਬੰਦ ਕੀਤਾ ਹੋਇਆ ਹੈ। ਸਿਰਫ ਦੋ ਪਹੀਆ ਵਾਹਨ ਹੀ, ਮੋਟਰਸਾਈਕਲ ਵਗੈਰਾ ਨੂੰ ਹੀ ਲੰਘਣ ਦੇ ਰਿਹਾ। ਚੌਕ ਦੇ ਵਿੱਚ ਹੁਣੇ ਤੋਂ ਹੀ ਪੂਰੀ ਤਰ੍ਹਾਂ ਸੁਰੱਖਿਆ ਕੀਤੀ ਹੋਈ ਹੈ, ਕਿਉਂਕਿ ਇਸ ਚੌਂਕ ਦੇ ਰਾਹੀਂ ਲੰਘ ਕੇ ਭਗਵੰਤ ਮਾਨ ਨੇ ਅੱਗੇ ਬਾਬਾ ਫਰੀਦ ਜਾਣਾ, ਉੱਥੇ ਮੱਥਾ ਟੇਕਣਾ ਤੇ ਉਸ ਤੋਂ ਬਾਅਦ ਕੱਲ੍ਹ ਨੂੰ ਵੀ ਇਸੇ ਚੌਂਕ ਥਾਣੀ ਲੰਘ ਕੇ ਉਹਨਾਂ ਨੇ ਅੱਗੇ ਸਾਹਮਣੇ ਸਟੇਡੀਅਮ ਨੂੰ ਸੜਕ ਜਾਂਦੀ ਹੈ, ਉੱਪਰਲੇ ਪਾਸੇ ਨੂੰ ਜਾਣਾ। ਤੇ ਇਹ ਯਾਨੀ ਅੱਜ ਸ਼ਾਮ ਤੋਂ ਕੱਲ੍ਹ ਤੱਕ ਲਗਭਗ ਏਰੀਆ ਪੂਰੀ ਤਰ੍ਹਾਂ ਸੁਰੱਖਿਆ ਘੇਰੇ ਦੇ ਵਿੱਚ ਲਿਆ ਹੋਇਆ ਤੇ ਇਸ ਨੂੰ ਪੂਰੀ ਤਰ੍ਹਾਂ ਸੁਰੱਖਿਅਤ ਕੀਤਾ ਹੋਇਆ ਹੈ ਤੇ ਕੱਲ੍ਹ ਤੱਕ ਇਸ ਏਰੀਏ ਨੂੰ ਪੂਰੀ ਤਰ੍ਹਾਂ ਸੀਲ ਕਰਤਾ ਜਾਊਗਾ ਜਦੋਂ ਭਗਵੰਤ ਮਾਨ ਇੱਧਰਲੇ ਪਾਸੇ। ਝੰਡਾ ਚੌਕ ਆ ਸਾਹਮਣੇ ਤੁਹਾਨੂੰ ਦਿਖਾਈ ਦੇ ਰਿਹਾ ਤੇ ਇਸ ਸੜਕ ਤੋਂ ਇਹ ਸਿੱਧੀ ਜਿਹੜੀ ਸੜਕ ਹੈ ਇਹ ਸਟੇਡੀਅਮ ਵਾਲੇ ਪਾਸੇ ਨੂੰ ਜਾਣੀ ਹੈ, ਜਿੱਧਰ ਪੰਦਰਾਂ ਅਗਸਤ ਦਾ ਪੰਜਾਬ ਪੱਧਰ ਦਾ ਸਮਾਗਮ ਹੋਣਾ। ਇਹ ਪੂਰੀਆਂ ਤਿਆਰੀਆਂ, ਇੱਧਰੋਂ ਵੀ ਇਸ ਨੂੰ ਸੀਲ ਕਰਨ ਦੇ ਲਈ ਇੱਧਰ ਗੇਟ ਲਾਏ ਹੋਏ ਆ ਭਗਵੰਤ ਮਾਨ ਦਾ ਸਵਾਗਤ ਕਰਨ ਦੇ ਲਈ। ਭਗਵੰਤ ਮਾਨ ਵੱਲੋਂ ਵਧਾਈਆਂ ਦਿੱਤੀਆਂ ਹੋਈਆਂ ਪੰਦਰਾਂ ਅਗਸਤ ਦੀਆਂ। ਤੇ ਇਹ ਕੋਟਕਪੂਰਾ ਰੋਡ ਆ, ਇਸ ਦੀਆਂ ਜਿਹੜੀਆਂ ਦੁਕਾਨਾਂ ਵਗੈਰਾ ਅੱਜ ਪੂਰੀ ਤਰ੍ਹਾਂ ਬੰਦ ਕੀਤੀਆਂ ਹੋਈਆਂ ਤੁਸੀਂ ਦੇਖ ਸਕਦੇ ਹੋ। ਇੱਥੇ ਕੋਈ ਵੀ ਜਿਹੜੀਆਂ ਦੁਕਾਨਾਂ ਲੱਗਦੀਆਂ ਉਹਨਾਂ ਵਿੱਚੋਂ ਕੋਈ ਵੀ ਦੁਕਾਨ ਅੱਜ ਨਹੀਂ ਲਾਈ ਗਈ, ਤੇ ਕਿਉਂਕਿ ਇੱਥੋਂ ਸ਼ੂਗਰ ਮਿੱਲ ਦੇ ਵਿੱਚ ਹੈਲੀਕਾਪਟਰ ਨੇ ਉਤਰਨਾ ਭਗਵੰਤ ਮਾਨ ਦੇ ਨੇ ਤੇ ਉੱਥੋਂ ਸੜਕੀ ਰੋ ਉੱਥੋਂ ਸੜਕੀ ਰਸਤੇ ਦੇ ਰਾਹੀਂ ਉਹਨਾਂ ਨੇ ਬਾਬਾ ਫਰੀਦ ਜਾਣਾ ਤੇ ਉਸ ਤੋਂ ਬਾਅਦ ਇਸ ਸੜਕ ਰਾਹੀਂ ਉਹਨਾਂ ਨੇ ਕੱਲ੍ਹ ਨੂੰ ਪੰਦਰਾਂ ਅਗਸਤ ਦਾ ਜਿਹੜਾ ਵੱਡਾ ਸਮਾਗਮ ਆ ਪੂਰਾ ਸੂਬਾ ਪੱਧਰ ਦਾ ਉੱਥੇ ਜਾਣਾ। ਤੇ ਪੂਰੀ ਤਰ੍ਹਾਂ ਸੁਰੱਖਿਆ ਪ੍ਰਬੰਧ ਕੀਤੇ ਹੋਏ ਆ, ਉਹਨਾਂ ਸੜਕਾਂ ਤੇ ਸੁਰੱਖਿਆ ਲੱਗੀ ਹੋਈ ਆ ਤੇ ਉਹਨਾਂ ਸੜਕਾਂ ਨੂੰ ਕੱਲ੍ਹ ਨੂੰ ਇਸ ਨੂੰ ਲੈ ਕੇ ਕੱਲ੍ਹ ਨੂੰ ਇਸ ਸੜਕਾਂ ਜਿਹੜੀਆਂ ਇਹ ਜਿਹੜੀਆਂ ਸੜਕਾਂ ਤੁਹਾਨੂੰ ਦਿਖਾਈਆਂ ਇਹ ਪੂਰੀ ਤਰ੍ਹਾਂ ਸੀਲ ਰਹਿਣਗੀਆਂ ਤੇ ਆਮ ਪਬਲਿਕ ਦਾ ਦਾਖਲਾ ਇੱਥੇ ਪੂਰੀ ਤਰ੍ਹਾਂ ਇਹਨਾਂ ਸੜਕਾਂ ਤੇ ਬੰਦ ਰਹੇਗਾ। ਕਿਣਮਿਣ ਹੋ ਰਹੀ ਆ ਤੇ ਕਿਣਮਿਣ ਦੇ ਵਿੱਚ ਵੀ ਜਿਹੜੀ ਪੰਜਾਬ ਪੁਲਿਸ ਦੇ ਜਵਾਨ ਆ ਉਹ ਆਪਣੀ ਇਹ ਡਿਊਟੀ ਜਿਹੜੀ ਵੀਆਈਪੀ ਡਿਊਟੀ ਤੇ ਖੜੇ ਆ, ਇਹ ਪੂਰੀ ਡਿਊਟੀ ਨਿਭਾ ਰਹੇ ਆ, ਕਿਣਮਿਣ ਦੇ ਵਿੱਚ ਖੜੇ ਆ। ਕਿਣਮਿਣ ਹੋ ਰਹੀ ਆ ਤੇ ਕਿਣਮਿਣ ਦੇ ਵਿੱਚ ਵੀ ਜਿਹੜੀ ਪੰਜਾਬ ਪੁਲਿਸ ਦੇ ਜਵਾਨ ਆ ਉਹ ਆਪਣੀ।